ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇੱਕ ਸ਼ਰਧਾਲੂ ਸੀ। ਉਹ ਸੰਤਾਂ ਮਹਾਂਪੁਰਸ਼ਾਂ ਦੀ ਬੜੀ ਸੇਵਾ ਕਰਦਾ ਹੁੰਦਾ ਸੀ। ਉਹ ਦਿਨ ਰਾਤ ਸੇਵਾ ਵਿੱਚ ਲੱਗਾ ਰਹਿੰਦਾ ਸੀ। ਭਾਵ ਨਾ ਉਹ ਦਿਨ ਵੇਖਦਾ ਸੀ, ਨਾ ਹੀ ਉਹ ਰਾਤ ਵੇਖਦਾ ਸੀ, ਬਸ ਸੇਵਾ ਵਿੱਚ ਲੱਗਾ ਰਹਿੰਦਾ ਸੀ। ਸੰਤ ਮਹਾਂਪੁਰਸ਼ ਉਸ ਦੀ ਸੇਵਾ ਤੋਂ ਬਹੁਤ ਜ਼ਿਆਦਾ ਪ੍ਰਸੰਨ ਸੀ, ਬਹੁਤ ਜ਼ਿਆਦਾ ਖੁਸ਼ ਸੀ। ਇੱਕ ਦਿਨ ਕੀ ਹੋਇਆ, ਸੰਤਾਂ ਮਹਾਂਪੁਰਸ਼ਾਂ ਨੇ ਉਸ ਸ਼ਰਧਾਲੂ ਨੂੰ ਆਪਣੇ ਕੋਲ ਬੁਲਾਇਆ ਅਤੇ ਉਸ ਨੂੰ ਕਹਿਣ ਲੱਗੇ ਕਿ ਅਸੀਂ ਤੇਰੀ ਸੇਵਾ ਤੋਂ ਬਹੁਤ ਜ਼ਿਆਦਾ ਖੁਸ਼ ਹਾਂ, ਅਸੀਂ ਤੇਰੀ ਸੇਵਾ ਤੋਂ ਬਹੁਤ ਹੀ ਜ਼ਿਆਦਾ ਪ੍ਰਸੰਨ ਹਾਂ। ਤੂੰ ਸਾਡੀ ਦਿਨ ਰਾਤ ਸੇਵਾ ਕੀਤੀ ਹੈ, ਅਸੀਂ ਤੇਰੀ ਸੇਵਾ ਤੋਂ ਬਹੁਤ ਜ਼ਿਆਦਾ ਖੁਸ਼ ਹਾਂ। ਇੰਨਾ ਕਹਿ ਕੇ ਸੰਤਾਂ ਮਹਾਂਪੁਰਸ਼ਾਂ ਨੇ ਉਸ ਸ਼ਰਧਾਲੂ ਨੂੰ ਚਾਰ ਬੱਤੀਆਂ ਦਿੱਤੀਆਂ ਅਤੇ ਚਾਰ ਬੱਤੀਆਂ ਦੇ ਕੇ ਸੰਤ ਮਹਾਂਪੁਰਸ਼ ਜੀ ਕਹਿਣ ਲੱਗੇ ਕਿ ਤੁਸੀਂ ਪਹਿਲੀ ਬੱਤੀ ਜਗਾ ਕੇ ਪੂਰਬ ਵੱਲ ਜਾਣਾ, ਜਿੱਥੇ ਇਹ ਬੱਤੀ ਬੁਝ ਜਾਵੇ ਉੱਥੇ ਤੁਸੀਂ ਜ਼ਮੀਨ ਨੂੰ ਖੋਦਣਾ। ਜਦੋਂ ਤੁਸੀਂ ਜ਼ਮੀਨ ਜ਼ਮੀਨ ਨੂੰ ਖੋਦੋਗੇ, ਉੱਥੇ ਤੁਹਾਨੂੰ ਬਹੁਤ ਸਾਰੀ ਧਨ ਦੌਲਤ ਮਿਲੇਗਾ। ਫਿਰ ਦੂਸਰੀ ਫਿਰ ਤੁਸੀਂ ਦੂਸਰੀ ਬੱਤੀ ਲੈ ਕੇ ਪੱਛਮ ਵੱਲ ਜਾਣਾ, ਜਿੱਥੇ ਇਹ ਬੱਤੀ ਬੁਝੇਗੀ ਫਿਰ ਤੁਸੀਂ ਜ਼ਮੀਨ ਨੂੰ ਖੋਦਣਾ, ਉੱਥੇ ਵੀ ਤੁਹਾਨੂੰ ਬਹੁਤ ਸਾਰਾ ਧਨ ਮਿਲੇਗਾ। ਫਿਰ ਤੁਸੀਂ ਤੀਸਰੀ ਬੱਤੀ ਲੈ ਕੇ ਉੱਤਰ ਦਿਸ਼ਾ ਵੱਲ ਜਾਣਾ, ਜਿੱਥੇ ਇਹ ਬੱਤੀ ਬੁਝ ਜਾਵੇਗੀ ਤੁਸੀਂ ਉਸ ਜਗ੍ਹਾ ਨੂੰ ਖੋਦਣਾ, ਉੱਥੇ ਤੁਹਾਨੂੰ ਸੋਨੇ ਦੀਆਂ ਬਹੁਤ ਸਾਰੀਆਂ ਮੋਹਰਾਂ ਮਿਲਣਗੀਆਂ। ਬਸ ਚੌਥੀ ਬੱਤੀ ਲੈ ਕੇ ਤੁਸੀਂ ਦੱਖਣ ਵੱਲ ਨਹੀਂ ਜਾਣਾ। ਬਸ ਇਹ ਗਲਤੀ ਨਹੀਂ ਕਰਨੀ, ਤੁਸੀਂ ਸਿਰਫ ਤਿੰਨ ਬੱਤੀਆਂ ਲੈ ਕੇ ਜਾਣੀਆਂ ਹਨ। ਚੌਥੀ ਬੱਤੀ ਲੈ ਕੇ ਤੁਸੀਂ ਦੱਖਣ ਦਿਸ਼ਾ ਵੱਲ ਨਹੀਂ ਜਾਣਾ। ਬਸ ਇੰਨੀ ਗੱਲ ਯਾਦ ਰੱਖਣੀ। ਇਹ ਕਹਿ ਕੇ ਸੰਤ ਮਹਾਂਪੁਰਸ਼ਾਂ ਨੇ ਉਸ ਨੂੰ ਤੋਰ ਦਿੱਤਾ ਵੀ ਤੇਰੀ ਸੇਵਾ ਅੱਜ ਬਹੁਤ ਸੇਵਾ ਕੀਤੀ, ਹੁਣ ਤੁਸੀਂ ਜਾ ਸਕਦੇ ਹੋ।
ਜਦੋਂ ਉਹ ਸ਼ਰਧਾਲੂ ਪਹਿਲੀ ਬੱਤੀ ਲੈ ਕੇ ਉਹ ਪੂਰਬ ਵੱਲ ਗਿਆ, ਜਿੱਥੇ ਬੱਤੀ ਬੁਝ ਗਈ, ਉਸਨੇ ਉਸ ਜਗ੍ਹਾ ਨੂੰ ਖੋਦਿਆ। ਜਿਵੇਂ ਉਸ ਉਸਨੇ ਉਸ ਜਗ੍ਹਾ ਨੂੰ ਖੋਦਿਆ, ਵਿੱਚੋਂ ਬਹੁਤ ਸਾਰੇ ਪੈਸੇ ਨਿਕਲੇ, ਭਾਵ ਕਿ ਉੱਥੇ ਬਹੁਤ ਸਾਰੀ ਧਨ ਦੌਲਤ ਪਿਆ ਹੋਇਆ ਸੀ। ਉਸਨੇ ਉਸ ਜਗ੍ਹਾ ਉੱਤੇ ਫਿਰ ਮਿੱਟੀ ਪਾ ਦਿੱਤੀ ਅਤੇ ਉਸਨੇ ਨਿਸ਼ਾਨੀ ਲਗਾ ਦਿੱਤੀ ਕਿ ਕਿਤੇ ਮੈਂ ਭੁੱਲ ਨਾ ਜਾਵਾਂ, ਜਦੋਂ ਮੈਨੂੰ ਲੋੜ ਪਈ ਮੈਂ ਇਹ ਧਨ ਇੱਥੋਂ ਲੈ ਜਾਵਾਂਗਾ। ਉਸਨੇ ਉੱਤੇ ਆਪਣੀ ਨਿਸ਼ਾਨੀ ਲਾ ਦਿੱਤੀ। ਫਿਰ ਉਹ ਦੂਸਰੀ ਬੱਤੀ ਲੈ ਕੇ ਪੱਛਮ ਵੱਲ ਗਿਆ। ਜਿੱਥੇ ਬੱਤੀ ਬੁਝ ਗਈ, ਉਸਨੇ ਉਸ ਜਗ੍ਹਾ ਨੂੰ ਖੋਦਿਆ। ਉੱਥੇ ਵੀ ਉਸਨੂੰ ਬਹੁਤ ਸਾਰਾ ਧਨ ਮਿਲਿਆ, ਬੇਅੰਤ ਧਨ ਸੀ ਉੱਥੇ ਵੀ। ਉਹ ਬੜਾ ਪ੍ਰਸੰਨ ਹੋਇਆ। ਉਸਨੇ ਉਸ ਨੂੰ ਫਿਰ ਉਸ ਉੱਤੇ ਮਿੱਟੀ ਪਾ ਦਿੱਤੀ ਅਤੇ ਆਪਣੀ ਨਿਸ਼ਾਨੀ ਲਾ ਦਿੱਤੀ ਤਾਂ ਕਿ ਮੈਂ ਭੁੱਲ ਨਾ ਜਾਵਾਂ, ਮੈਨੂੰ ਜਦੋਂ ਲੋੜ ਹੋਈ ਮੈਂ ਧਨ ਲੈ ਜਾਵਾਂਗਾ। ਫਿਰ ਉਹ ਤੀਜੀ ਬੱਤੀ ਲੈ ਕੇ ਉੱਤਰ ਵੱਲ ਗਿਆ। ਜਿੱਥੇ ਬੱਤੀ ਬੁਝ ਗਈ, ਉਸਨੇ ਜ਼ਮੀਨ ਨੂੰ ਖੋਦਿਆ। ਜਦੋਂ ਖੋਦਿਆ ਤਾਂ ਉੱਥੇ ਉਸਨੂੰ ਸੋਨੇ ਦੀਆਂ ਮੋਹਰਾਂ ਦੇ ਢੇਰ ਲੱਗੇ ਹੋਏ ਸੀ। ਇੰਨੀਆਂ ਜ਼ਿਆਦਾ ਸੋਨੇ ਦੀਆਂ ਮੋਹਰਾਂ ਕਿ ਕੋਈ ਅੰਤ ਨਹੀਂ ਸੀ। ਉਸਨੇ ਉਸ ਨੂੰ ਵੀ ਮਿੱਟੀ ਨਾਲ ਫਿਰ ਉੱਤੇ ਮਿੱਟੀ ਪਾ ਦਿੱਤੀ, ਉਸ ਜਗ੍ਹਾ ਨੂੰ ਚੰਗੀ ਤਰ੍ਹਾਂ ਦੱਬ ਦਿੱਤਾ। ਉੱਥੇ ਵੀ ਉਸਨੇ ਆਪਣੀ ਨਿਸ਼ਾਨੀ ਲਾ ਦਿੱਤੀ। ਹੁਣ ਸੀ ਉਹਦੇ ਕੋਲ ਇੱਕ ਬੱਤੀ। ਤਿੰਨ ਬੱਤੀਆਂ ਦਾ ਉਹ ਇਸਤੇਮਾਲ ਕਰ ਚੁੱਕਾ ਸੀ, ਹੁਣ ਉਹਦੇ ਕੋਲ ਚੌਥੀ ਬੱਤੀ ਸੀ। ਪਰ ਸੰਤਾਂ ਮਹਾਂਪੁਰਸ਼ਾਂ ਨੇ ਉਸ ਨੂੰ ਮਨ੍ਹਾ ਕੀਤਾ ਹੋਇਆ ਸੀ ਕਿ ਤੂੰ ਚੌਥੀ ਬੱਤੀ ਲੈ ਕੇ ਕਦੇ ਵੀ ਦੱਖਣ ਦਿਖਾ ਦੱਖਣ ਦਿਸ਼ਾ ਵੱਲ ਨਹੀਂ ਜਾਣਾ, ਬਸ ਤੁਸੀਂ ਇਹ ਗਲਤੀ ਨਹੀਂ ਕਰਨੀ। ਉਹ ਸੋਚਣ ਲੱਗਾ ਕਿ ਉੱਥੇ ਜ਼ਰੂਰ ਹੀਰੇ ਮੋਤੀ ਹੋਣਗੇ, ਹੀਰੇ ਨਾਲ ਹੀਰੇ ਮੋਤੀ ਹੋਣਗੇ, ਤਾਂ ਹੀ ਮੈਨੂੰ ਸੰਤਾਂ ਮਹਾਂਪੁਰਸ਼ਾਂ ਨੇ ਮਨ੍ਹਾ ਕੀਤਾ ਹੋਇਆ ਹੈ, ਪਰ ਮੈਂ ਚੌਥੀ ਬੱਤੀ ਲੈ ਕੇ ਦੱਖਣ ਦਿਸ਼ਾ ਵੱਲ ਜ਼ਰੂਰ ਜਾਵਾਂਗਾ। ਉੱਥੇ ਮੈਂ ਇੱਕ ਥੈਲੀ ਹੀਰੇ ਮੋਤੀਆਂ ਦੀ ਭਰ ਕੇ ਲਿਆਵਾਂਗਾ ਤੇ ਸੰਤਾਂ ਮਹਾਂਪੁਰਸ਼ਾਂ ਨੂੰ ਕਦੇ ਵੀ ਪਤਾ ਨਹੀਂ ਚੱਲੇਗਾ। ਭਾਵ ਕਿ ਉਹ ਲਾਲਚ ਵਿੱਚ ਆ ਚੁੱਕਾ ਸੀ।
ਉਸ ਦੀ ਤ੍ਰਿਸ਼ਨਾ ਵੱਧ ਚੁੱਕੀ ਸੀ, ਉਸ ਦਾ ਲਾਲਚ ਵੱਧ ਚੁੱਕਿਆ ਸੀ। ਫਿਰ ਉਹ ਚੌਥੀ ਬੱਤੀ ਲੈ ਕੇ ਦੱਖਣ ਦਿਸ਼ਾ ਵੱਲ ਤੁਰ ਪਿਆ। ਜਿੱਥੇ ਬੱਤੀ ਬੁਝ ਗਈ, ਉਸ ਨੇ ਉਸ ਜਗ੍ਹਾ ਨੂੰ ਖੋਦਿਆ। ਜਦੋਂ ਉਸ ਜਗ੍ਹਾ ਨੂੰ ਖੋਦਿਆ ਤਾਂ ਉੱਥੇ ਇੱਕ ਦਰਵਾਜ਼ਾ ਬਣਿਆ ਹੋਇਆ ਸੀ ਅੰਦਰ, ਭਾਵ ਕਿ ਇੱਕ ਬਾਰੀ ਸੀ, ਦਰਵਾਜ਼ਾ ਸੀ। ਜਦੋਂ ਹੀ ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਵੜਿਆ, ਉੱਥੇ ਇੱਕ ਹੋਰ ਸ਼ਰਧਾਲੂ ਸੀ, ਉਹ ਦਵਾ ਦਵ ਬਾਹਰ ਨਿਕਲ ਆਇਆ। ਜਿਉਂ ਹੀ ਉਹ ਬਾਹਰ ਨਿਕਲਿਆ, ਉਸਨੇ ਦਰਵਾਜ਼ਾ ਬੰਦ ਕਰ ਦਿੱਤਾ। ਜਿਉਂ ਹੀ ਉਹ ਬਾਹਰ ਨਿਕਲਿਆ, ਉਸਨੇ ਦਵਾ ਦਵ ਦਰਵਾਜ਼ਾ ਬੰਦ ਕਰ ਦਿੱਤਾ। ਜਿਹੜਾ ਚੌਥੀ ਬੱਤੀ ਲੈ ਕੇ ਗਿਆ ਸੀ, ਉਹ ਕਹਿਣ ਲੱਗਾ ਕਿ ਹੁਣ ਮੈਨੂੰ ਇੱਥੋਂ ਬਾਹਰ ਕੌਣ ਕੱਢੂਗਾ? ਉਹ ਕਹਿਣ ਲੱਗਾ, ਜਿਵੇਂ ਕਿ ਮੈਂ ਤੈਨੂੰ ਬਾਹਰ ਕੱਢਿਆ ਹੈ, ਜਿਵੇਂ ਕਿ ਤੂੰ ਮੈਨੂੰ ਬਾਹਰ ਕੱਢਿਆ ਹੈ, ਕਿਉਂਕਿ ਤੂੰ ਮੇਰੇ ਨਾਲੋਂ ਜ਼ਿਆਦਾ ਲਾਲਚੀ ਸੀ, ਇਸ ਕਰਕੇ ਹੁਣ ਤੂੰ ਫਸ ਗਿਆ ਹੈ ਤੇ ਮੈਂ ਆਜ਼ਾਦ ਹੋ ਗਿਆ ਹਾਂ। ਜਦੋਂ ਤੇਰੇ ਨਾਲੋਂ ਵੱਧ ਲਾਲਚੀ ਕੋਈ ਇੱਥੇ ਆਵੇਗਾ, ਉਹੀ ਤੈਨੂੰ ਬਾਹਰ ਕੱਢੇਗਾ। ਇਹ ਕਹਿ ਕੇ ਜਿਹੜਾ ਇਨਸਾਨ ਵਿੱਚ ਫਸਿਆ ਹੋਇਆ ਸੀ, ਉਹ ਬਾਹਰ ਨਿਕਲ ਗਿਆ ਤੇ ਲਾਲਚੀ ਇਨਸਾਨ ਉਹ ਫਸ ਗਿਆ। ਇਸ ਕਥਾ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਮਹਾਂਪੁਰਸ਼ਾਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਗੱਲਾਂ ਵਿੱਚ ਸੱਚਾਈ ਹੁੰਦੀ ਹੈ, ਕੋਈ ਨਾ ਕੋਈ ਰਹੱਸ ਛੁਪਿਆ ਹੁੰਦਾ ਹੈ। ਇਸ ਕਰਕੇ ਸਾਨੂੰ ਮਹਾਂਪੁਰਸ਼ਾਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਕਦੇ ਵੀ ਕਿਸੇ ਪ੍ਰਕਾਰ ਦਾ ਫਿਰ ਲਾਲਚ ਨਹੀਂ ਕਰਨਾ ਚਾਹੀਦਾ ਹੈ। ਜਿੰਨਾ ਪਰਮਾਤਮਾ ਨੇ ਦੇ ਦਿੱਤਾ, ਜਿੰਨਾ ਮਹਾਂਪੁਰਸ਼ਾਂ ਨੇ ਕਿਰਪਾ ਕਰ ਦਿੱਤੀ, ਬਸ ਓਨੇ ਵਿੱਚ ਹੀ ਸਬਰ ਰੱਖਣਾ ਚਾਹੀਦਾ ਹੈ। ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ। ਵਾਹਿਗੁਰੂ ਜੀ, ਅਗਰ ਇਹ ਕਥਾ ਤੁਹਾਨੂੰ ਪਸੰਦ ਆਈ ਹੋਵੇ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।